ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਨਿਊ style ਬੋਲੀਆਂ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬੀ ਬੋਲੀਆਂ 130 ਤੋਂ ਲੈ ਕੇ 166 ਤੱਕ ਤੇ 130 ਤੱਕ ਬੋਲੀਆਂ ਆਪਣੇ ਚੈਨਲ ਤੇ ਆ ਗਈਆਂ ਨੇ। ਜੇ ਤੁਸੀਂ ਨਹੀਂ ਦੇਖੀਆਂ ਜਾਂ ਸੁਣੀਆਂ ਤੇ ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਬੋਲੀਆਂ। ਬਾਰੀ ਬਰਸੀ ਖੱਟਣ ਗਈ ਸੀ, ਬਾਰੀ ਬਰਸੀ ਖੱਟਣ ਗਈ ਸੀ, ਖੱਟ ਕੇ ਲਿਆਂਦਾ ਫੀਤਾ, ਮਾਮਾ ਨਿੱਕਾ ਜਿਹਾ, ਮਾਮੀ ਨੇ ਖਿੱਚ ਕੇ ਬਰੋਬਰ ਕੀਤਾ, ਮਾਮਾ ਨਿੱਕਾ ਜਿਹਾ, ਮਾਮੀ ਨੇ ਖਿੱਚ ਕੇ ਬਰੋਬਰ ਕੀਤਾ। ਊਠਾਂ ਵਾਲਿਓ ਵੇ ਊਠ ਲੱਦੇ ਨੇ ਗੰਗਾ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਗੰਗਾ ਨੂੰ, ਜੱਟ ਬੇਈਮਾਨ ਪੈਸੇ ਦਿੰਦਾ ਨਾ ਵੰਗਾਂ ਨੂੰ, ਜੱਟ ਬੇਈਮਾਨ ਪੈਸੇ ਦਿੰਦਾ ਨੀ ਵੰਗਾਂ ਨੂੰ। ਸੁਣ ਵੇ ਸੁਨਿਆਰਿਆ ਗੱਲ ਸੁਣਾਵਾਂ, ਸੁਣ ਵੇ ਸੁਨਿਆਰਿਆ ਗੱਲ ਸੁਣਾਵਾਂ, ਇੱਥੇ ਲਾਲ ਫੁਹਾਰਾ, ਪਹਿਲਾਂ ਤਾਂ ਮੇਰਾ ਲੌਂਗ ਤੂੰ ਕੱਢ ਦੇ, ਪਹਿਲਾਂ ਤੂੰ ਮੇਰਾ ਲੌਂਗ ਤੂੰ ਕੱਢ ਦੇ, ਲੌਂਗ ਬੁਰਜੀਆਂ ਵਾਲਾ ਵੇ, ਫੇਰ ਤਾਂ ਮੇਰੀ ਕੱਢ ਦੇ ਤੀਲੀ, ਫੇਰ ਤਾਂ ਮੇਰੀ ਕੱਢ ਦੇ ਤੀਲੀ, ਨਾਭੇ ਤੇ ਪਟਿਆਲੇ ਵੇ, ਇਸ ਤੋਂ ਬਾਅਦ ਮੇਰੀ ਕੱਢ ਦੇ ਮਛਲੀ, ਇਸੇ ਤੋਂ ਬਾਅਦ ਮੇਰੀ ਕੱਢ ਦੇ ਮਛਲੀ, ਕਲਰ ਪਾਵੇ ਚਮਕਾਰੇ ਵੇ, ਚੰਨ ਵਾਂਗੂ ਛਿਪ ਜੇਗਾ, ਦਾਤਣ ਵਰਗਿਆ ਯਾਰਾ, ਚੰਨ ਵਾਂਗੂ ਛਿਪ ਜੇਗਾ, ਦਾਤਣ ਵਰਗਿਆ ਯਾਰਾ। ਰੜਕੇ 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 ਤੇਰੇ ਨਾਲ ਗੱਲ ਕਰਨੀ, ਤੇਰੇ ਨਾਲ ਗੱਲ ਕਰਨੀ, ਜਰਾ ਸੁਣ ਲੈ ਮੋੜ ਤੇ ਖੜ੍ਹ ਕੇ, ਤੇਰੇ ਨਾਲ ਗੱਲ ਕਰਨੀ, ਜਰਾ ਸੁਣ ਲੈ ਮੋੜ ਤੇ ਖੜ੍ਹ ਕੇ। ਊਠਾਂ ਵਾਲਿਓ ਵੇ ਊਠ ਲੱਦੇ ਨੇ ਥੱਲੀ ਨੂੰ, ਲੈ ਗਏ ਕੱਢ ਕੇ ਵੇ ਮੇਰੀ ਨਣਦ ਪਰੀ ਨੂੰ, ਲੈ ਗਏ ਕੱਢ ਕੇ ਵੇ ਮੇਰੀ ਨਣਦ ਪਰੀ ਨੂੰ। ਆ ਵਣਜਾਰਿਆ ਬਹਿ ਵਣਜਾਰਿਆ ਆਈਂ ਹਮਾਰੇ ਘਰ ਵੇ, ਚਾਰ ਕੁ ਕੁੜੀਆਂ ਕਰ ਲੂੰ ਇਕੱਠੀਆਂ, ਚਾਰ ਕੁ ਕੁੜੀਆਂ ਕਰ ਲੂੰ ਇਕੱਠੀਆਂ, ਕਿਉਂ ਫਿਰਦਾ ਏਂ ਦਰ ਦਰ ਵੇ, ਝਿੜਕਾਂ ਰੋਜ਼ ਦੀਆਂ ਮੈਂ ਜਾਊਂਗੀ ਮਰ ਵੇ, ਝਿੜਕਾਂ ਰੋਜ਼ ਦੀਆਂ ਮੈਂ ਜਾਊਂਗੀ ਮਰ ਵੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਮੰਜਾ, ਜਿਹੜੀਆਂ ਕੁੜੀਆਂ ਨਖਰੇ ਕਰਦੀਆਂ, ਰੱਬ ਕਰੇ ਉਹਨਾਂ ਦਾ ਘਰ ਵਾਲਾ ਹੋਵੇ ਗੰਜਾ, ਜਿਹੜੀਆਂ ਕੁੜੀਆਂ ਨਖਰੇ ਕਰਦੀਆਂ, ਰੱਬ ਕਰੇ ਉਹਨਾਂ ਦੇ ਘਰ ਵਾਲਾ ਹੋਵੇ ਗੰਜਾ। ਬਹੁਤ ਸੋਹਣੀ ਬੋਲੀ ਏ। ਊਠਾਂ ਵਾਲਿਓ ਵੇ ਊਠ ਲੱਦੀਆਂ ਬੋਰੀਆਂ, ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ, ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ। ਵਿੱਚ ਬਾਗਾਂ ਦੇ ਸੋਹੇ ਕੇਲੇ, ਵਿੱਚ ਬਾਗਾਂ ਦੇ ਸੋਹੇ ਕੇਲਾ, ਖੇਤਾਂ ਵਿੱਚ ਗੁੜ ਹੂੜਾ, ਤੈਨੂੰ ਵੇਖ ਕੇ ਤਿੰਨ ਵਲ ਖਾਵਾਂ, ਤੈਨੂੰ ਵੇਖ ਕੇ ਤਿੰਨ ਵਲ ਖਾਵਾਂ, ਖਾ ਕੇ ਮਰੇ ਧਤੂਰਾ, ਕਾਹਨੂੰ ਪਾਇਆ ਸੀ ਪਿਆਰ ਵੈਰ ਨੇ, ਕਾਹਨੂੰ ਪਾਇਆ ਸੀ ਪਿਆਰ ਵੈਰ ਨੇ ਗੂੜ੍ਹਾ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆਲੂ। ਤੂੰ ਨਿਰੀ ਬਾਂਦਰੀ, ਮੈਂ ਕਿਊਟ ਜਿਹਾ ਭਾਲੂ, ਤੂੰ ਨਿਰੀ ਬਾਂਦਰੀ, ਮੈਂ ਕਿਊਟ ਜਿਹਾ ਭਾਲੂ, ਤੂੰ ਨਿਰੀ ਬਾਂਦਰੀ। ਊਠਾਂ ਵਾਲਿਓ ਵੇ, ਊਠਾਂ ਵਾਲਿਆਂ ਨੂੰ ਨਾ ਵਿਆਹੀਂ ਮਾਏ ਮੇਰੀਏ, ਊਠਾਂ ਵਾਲਿਆਂ ਨੂੰ ਆਈ ਮਾਏ ਮੇਰੀਏ। ਅੱਧੀ ਰਾਤੀਂ ਲੱਦ ਜਾਣਗੇ, ਸਿੰਘ ਤੇਰੇ ਮੁਕਲਾਵੇ ਛੱਡ ਜਾਣਗੇ, ਸਿੰਘ ਤੇਰੇ ਮੁਕਲਾਵੇ ਛੱਡ ਜਾਣਗੇ। ਨਾ ਵੇ ਪੂਰਨਾ ਚੋਰੀ ਕਰੀਏ, ਨਾ ਮਾਰੀਏ ਡਾਕਾ, 12 ਬਰਸ ਦੀ ਸਜ਼ਾ ਬੋਲ ਜੂ, 12 ਬਰਸ ਦੀ ਸਜ਼ਾ ਬੋਲ ਜੂ, ਪਹਿਲਾਂ ਪੀਹਣਾ ਪੈ ਜੂ ਆਟਾ। ਵੇ ਨੇੜੇ ਆਈ ਦੀ ਬਾਂਹ ਨਾ ਫੜੀਏ, ਨੇੜੇ ਆਈ ਦੀ ਬਾਂਹ ਨਾ ਫੜੀਏ, ਲੋਕੀ ਕਹਿਣਗੇ ਡਾਕਾ। ਕੋਠੀ ਪੂਰਨ ਦੀ ਵਿੱਚ ਪਰੀਆਂ ਦਾ ਵਾਸਾ, ਕੋਠੀ ਪੂਰਨ ਦੀ ਵਿੱਚ ਪਰੀਆਂ ਦਾ ਵਾਸਾ। ਸਿਰਾਂ ਉੱਤੇ ਸੱਗੀ ਫੁੱਲ, ਲਹਿੰਗੇ ਫੁਲਕਾਰੀਆਂ, ਸਿਰਾਂ ਉੱਤੇ ਸੱਗੀ ਫੁੱਲ, ਲਹਿੰਗੇ ਫੁਲਕਾਰੀ, ਹੱਥੀਂ ਪੱਖੀਆਂ ਸ਼ੂਕਦੀਆਂ, ਜਿਵੇਂ ਬਾਗੀ ਕੋਇਲਾਂ ਕੂਕਦੀਆਂ, ਜਿਵੇਂ ਬਾਗੀ ਕੋਇਲਾਂ ਕੂਕਦੀਆਂ। ਊਠਾਂ ਵਾਲਿਓ ਵੇ ਸੋਡੀ ਕੀ ਵੇ ਨੌਕਰੀ, ਊਠਾਂ ਵਾਲਿਓ ਵੇ ਤੁਹਾਡੀ ਕੀ ਵੇ ਨੌਕਰੀ। 5 ਵੇ ਰੁਪਈਏ ਇੱਕ ਪੌਂ ਦੀ ਟੋਕਰੀ, 5 ਵੇ ਰੁਪਈਏ ਇੱਕ ਪੌਂ ਦੀ ਟੋਕਰੀ। ਜੇ ਮੁੰਡਿਆ ਤੂੰ ਵਿਆਹ ਵੇ ਕਰਾਉਣਾ, ਜੇ ਮੁੰਡਿਆ ਤੂੰ ਵਿਆਹ ਵੇ ਕਰਾਉਣਾ, ਬਹਿ ਜਾ ਖੇਤ ਦਾ ਰਾਖਾ। ਵੇ ਆਉਂਦੀ ਜਾਂਦੀ ਨੂੰ ਕੁਝ ਨਾ ਆਖੀਏ, ਆਉਂਦੀ ਜਾਂਦੀ ਨੂੰ ਕੁਝ ਨਾ ਆਖੀਏ, ਦੂਰੋਂ ਲੈ ਲਈਏ ਝਾਕਾ। ਜੇ ਤੂੰ ਇਉਂ ਕਰਨੀ, ਵਿਆਹ ਕਰਵਾ ਲੈ ਕਾਕਾ, ਜੇ ਤੂੰ ਇਉਂ ਕਰਨੀ, ਵਿਆਹ ਕਰਵਾ ਲੈ ਕਾਕਾ। ਆਈ ਨੀ ਮੇਲਣੇ, ਜਾਈ ਨੀ ਮੇਲਣੇ, ਆਈ ਨੀ ਮੇਲਣੇ, ਜਾਈ ਨੀ ਮੇਲਣੇ, ਬਣ ਕੇ ਪ੍ਰਾਹੁਣੀ ਛਾਈ ਨੀ ਮੇਲਣੇ, ਬਣ ਕੇ ਪ੍ਰਾਹੁਣੀ ਛਾਈ ਨੀ ਮੇਲਣੇ, ਗਿੱਧੇ ਵਿੱਚ ਬਣ ਕੇ ਪ੍ਰਾਹੁਣੀ ਛਾਈ ਨੀ ਮੇਲਣੇ। ਬੱਦਲਾਂ ਵਾਲਿਆ ਵੇ, ਬੱਦਲਾਂ ਵਾਲਿਆ ਵੇ, ਬੱਦਲ ਕੀਤੇ ਨੇ ਜਾਣ ਕੇ, ਜੋਬਨ ਲੁੱਟਿਆ ਤੂੰਬਾਂ ਵੇ ਤਾਣ ਕੇ, ਜੋਬਨ ਲੁੱਟਿਆ ਵੇ ਤੰਬੂ ਤਾਣ ਕੇ। ਉੱਚਾ ਬੁਰਜ ਬਰੋਬਰ ਮੂਰੀ, ਦੀਵਾ ਕਿਸ ਬਿਧ ਝਰੀਏ ਵੇ, ਚਾਰੇ ਨੈਣ ਕਟਾਵਟ ਹੋ ਗਏ, ਚਾਰੇ ਨੈਣ ਕਟਾਵਟ ਹੋ ਗਏ, ਹਾਮੀ ਕੀਹਦੀ ਭਰੀਏ। ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਭਾਂਡੇ ਮਾਂਜਦੇ ਚਾਰ ਵੇ ਮੈਂ ਪੈਨੀ ਆਂ, ਭਾਂਡੇ ਮਾਂਜਦੇ ਚਾਰ ਵੇ ਮੈਂ ਪੈਨੀ ਆਂ।
ਸੂਹੇ ਵੇ ਚੀਰੇ ਵਾਲਿਆ ਗੱਲ ਮੋੜ ਨਾ ਦਈਂ, ਸੂਹੇ ਵੇ ਚੀਰੇ ਵਾਲਿਆ ਗੱਲ ਮੋੜ ਨਾ ਦਈਂ, ਵਿੱਚ ਕੱਚ ਦੇ ਤਿੰਨ ਗਲਾਸ ਵੇ ਤੋੜ ਨਾ ਦਈਂ, ਵਿੱਚ ਕੱਚ ਦੇ ਤਿੰਨ ਗਲਾਸ ਵੇ ਤੋੜ ਨਾ ਦਈਂ। ਚਿੱਟਾ ਸਰ੍ਹਾਣਾ ਲਾਲ ਬਿਸਤਰਾ, ਚਿੱਟਾ ਸਰ੍ਹਾਣਾ ਲਾਲ ਬਿਸਤਰਾ, ਆਪਾਂ ਪੈ ਜਾਈਏ ਰਲ ਕੇ ਤੇਰੇ ਕਾਂਟਿਆਂ ਦੇ, ਗਿਣਦਾ ਰਾਤ ਨੂੰ ਮਣਕੇ ਤੇਰੇ ਕਾਂਟਿਆਂ ਦੇ, ਗਿਣਦਾ ਰਾਤ ਨੂੰ ਮਣਕੇ। ਮਾਏ ਤੂੰ ਮੇਰਾ ਦੇ ਮੁਕਲਾਵਾ, ਮਾਏ ਤੂੰ ਮੇਰਾ ਦੇ ਮੁਕਲਾਵਾ, ਬਾਰ ਬਾਰ ਸਮਝਾਵਾਂ ਨੀ। ਚੁੱਲ੍ਹੇ ਚੌਂਤਰੇ ਸਾਰੇ ਢਹਿ ਗਏ, ਚੁੱਲ੍ਹੇ ਚੌਂਤਰੇ ਸਾਰੇ ਢਹਿ ਗਏ, ਸੁੰਨੀਆਂ ਪਈਆਂ ਸਬਾਤਾਂ ਮੇਰੇ ਯਾਰ ਦੀਆਂ, ਕੌਣ ਕਟਾਊ ਰਾਤਾਂ ਮੇਰੇ ਯਾਰ ਦੀਆਂ, ਕੌਣ ਕਟਾਊ ਰਾਤਾਂ ਮੇਰੇ ਯਾਰ ਦੀਆਂ। ਤਾਵੇ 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 ਰਾਜਗਰਾਵਾਂ ਦੇ, ਰਾਜਗਰਾਵਾਂ ਦੇ, ਮੁੰਡਾ ਪੜ੍ਹਨ ਸਕੂਲੇ ਜਾਵੇ, ਰਾਹ ਵਿੱਚ ਕੁੜੀ ਦਿਸ ਗਈ, ਰਾਹ ਵਿੱਚ ਕੁੜੀ ਦਿਸ ਗਈ, ਮੁੰਡਾ ਵੇਖ ਕੇ ਨੀਵੀਆਂ ਪਾਵੇ। ਜਦ ਕੁੜੀ ਦੂਰ ਲੰਘ ਗਈ, ਉਹ ਜਦ ਕੁੜੀ ਦੂਰ ਲੰਘ ਗਈ, ਮੁੰਡਾ ਦੱਬ ਕੇ ਚੀਕਾਂ ਮਾਰੇ, ਫੇਲ ਕਰਾ ਤਾ ਨੀ ਤੈਂ ਲੰਮੀਏ ਮੁਟਿਆਰੇ, ਫੇਲ ਕਰਾ ਤਾ ਨੀ ਤੈਂ ਲੰਮੀਏ ਮੁਟਿਆਰੇ, ਫੇਲ ਕਰਾ ਤਾ ਨੀ। ਗਨੇਰੀਆਂ ਗਨੇਰੀਆਂ ਗਨੇਰੀਆਂ, ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰ ਲੱਗਣਗੀਆਂ ਮੇਰੀਆਂ ਵੇ, ਕਾਲੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਨੌਕਰ ਨੂੰ ਨਾ ਧੀ ਨਾ ਦੇਈਂ ਵੇ ਬਾਬਲਾ, ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ, ਨੌਕਰ ਨੇ ਤਾਂ ਮੋਢੇ ਧਰ ਲਈ, ਨੌਕਰ ਨੇ ਤਾਂ ਮੋਢੇ ਧਰ ਲਈ ਲੋਈ, ਤੀਵੀਂ ਨੌਕਰ ਦੀ ਰੰਡੀਆਂ ਬਰੋਬਰ ਹੋਈ, ਧੀ ਨੌਕਰ ਦੀ ਰੰਡੀਆਂ ਬਰੋਬਰ ਹੋਈ। ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਈ ਚਿੱਟਾ, ਮੈਂ ਪਾ ਲਿਆ ਚਿੱਟਾ, ਜੇਠ ਦੀ ਨਜ਼ਰ ਬੁਰੀ, ਮੇਰਾ ਟੁੱਟ ਗਿਆ ਗਿੱਟਾ, ਮੈਂ ਜੇਠ ਦੀ ਨਜ਼ਰ ਬੁਰੀ, ਮੇਰਾ ਟੁੱਟ ਗਿਆ ਗਿੱਟਾ। ਕਿੱਕਰ ਵੱਢੀ ਤਾਂ ਕੁਛ ਨਾ ਬਣਿਆ, ਕਿੱਕਰ ਵੱਢੀ ਕੁਛ ਨਾ ਬਣਿਆ, ਤੂਤ ਵੱਢੇ ਤਾਂ ਲਹਿੰਗਾ, ਲਾ ਕੇ ਦੋਸਤੀ ਸੱਥ ਵਿਚਾਲੇ ਬਹਿੰਦਾ, ਲਾ ਕੇ ਦੋਸਤੀ ਸੱਥ ਵਿਚਾਲੇ ਬਹਿੰਦਾ। ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਨੌਕਰ ਨੂੰ ਧੀ ਦੇਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ, ਨੌਕਰ ਨੇ ਤਾਂ ਚੱਕਿਆ ਬਿਸਤਰਾ, ਨੌਕਰ ਨੇ ਤਾਂ ਚੱਕਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ।
ਮਾਪਿਆਂ ਦੇ ਘਰ ਪਲੀ ਲਾਡਲੀ, ਮਾਪਿਆਂ ਦੇ ਘਰ ਪਲੀ ਲਾਡਲੀ, ਖਾਵਾਂ ਦੁੱਧ ਮਲਾਈਆਂ, ਬਾਈ ਤੁਰਦੀ ਦਾ ਲੱਕ ਝੂਟੇ ਖਾਵੇ, ਬਾਈ ਤੁਰਦੀ ਦਾ ਲੱਕ ਝੂਟੇ ਖਾਵੇ। ਤੁਰਦੀ ਪੈਰੀਂ ਝਾਂਜਰਾਂ ਪਾਈਆਂ, ਗਿੱਧੇ ਵਿੱਚ ਨੱਚਦੀ ਦਾ, ਰੂਪ ਦੇਵੇ ਦੁਹਾਈਆਂ, ਗਿੱਧੇ ਵਿੱਚ ਨੱਚਦੀ ਦਾ, ਰੂਪ ਦੇਵੇ ਦੁਹਾਈਆਂ, ਗਿੱਧੇ ਵਿੱਚ ਨੱਚਦੀ ਦਾ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਰੀਸ ਨਾ ਹੁੰਦੀ ਮਾਵਾਂ ਦੀ, ਮੈਂ ਮਛਲੀ, ਮੈਂ ਮਛਲੀ ਦਰਿਆਵਾਂ ਦੀ, ਮੈਂ ਮਛਲੀ। ਨੌਕਰ ਨੂੰ ਤਾਂ ਨਾਰ ਪਿਆਰੀ, ਨੌਕਰ ਨੂੰ ਤਾਂ ਨਾਰ ਪਿਆਰੀ, ਜਿਉਂ ਵਾਹਣ, ਨੌਕਰ ਨੂੰ ਤਾਂ ਨਾਰ ਪਿਆਰੀ, ਜਿਉਂ ਵਾਹਣਾਂ ਨੂੰ ਪਾਣੀ। ਲੱਗੀ ਦੋਸਤੀ ਚੱਕੀਆਂ ਸ਼ਰਮੀਆਂ, ਲੱਗੀ ਦੋਸਤੀ ਚੱਕੀਆਂ ਸ਼ਰਮਾਂ, ਰੋਟੀ ਇਕੱਠਿਆਂ ਖਾਣੀ। ਭਿੱਜ ਗਈ ਬਾਹਰ ਖੜ੍ਹੀ, ਤੂੰ ਛੱਤਰੀ ਨਾ ਤਾਣੀ, ਭਿੱਜ ਗਈ ਬਾਹਰ ਖੜ੍ਹੀ, ਤੂੰ ਛੱਤਰੀ ਨਾ ਤਾਣੀ। ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਗੰਨੇ ਵੇ, ਮੈਂ ਨੱਚਾਂ ਹਾਣੀਆਂ ਖੇਤ ਦੇ ਬੰਨੇ ਬੰਨੇ ਵੇ, ਮੈਂ ਨੱਚਾਂ ਹਾਣੀਆਂ ਖੇਤ ਦੇ ਬੰਨੇ ਬੰਨੇ। ਸੋਹਣੀ ਹੈ ਬੋਲੀ ਇਹ ਵੀ, ਉੱਪਰ ਵਾਲੀ ਵੀ ਸੋਹਣੀ ਸੀ, ਥੋੜ੍ਹਾ ਜਿਹਾ ਆਪਣੇ ਬੋਲਣ ਦਾ ਸਟਾਈਲ ਥੋੜ੍ਹਾ ਗਲਤ ਹੋ ਗਿਆ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿਚਦੀ ਦੀਹਦੀ ਗੁੱਤਨੀ, ਇੱਕ ਤੇਰੀ ਅੜ ਭੰਨਣੀ, ਲੈਣ ਦੇਣ ਨੂੰ ਕੁਛ ਨੀ, ਇੱਕ ਤੇਰੀ ਅੜ ਭੰਨਣੀ, ਲੈਣ ਦੇਣ ਨੂੰ ਕੁਛ ਨੀ। ਦਿਓਰ ਮੇਰੇ ਨੇ ਇੱਕ ਦਿਨ ਲੜ ਕੇ, ਦਿਓਰ ਮੇਰੇ ਨੇ ਇੱਕ ਦਿਨ ਲੜ ਕੇ ਖੂਹ 'ਤੇ ਪਾ ਲਿਆ ਚੁਬਾਰਾ। ਤਿੰਨ ਭਾਤਾਂ ਦੀ ਇੱਟ ਲੱਗਦੀ ਵੀ, ਤਿੰਨ ਭਾਤਾਂ ਦੀ ਇੱਟ ਲਵਾਈ, ਚਾਰ ਭਾਤਾਂ ਦਾ ਗਾਰਾ, ਆਕੜ ਕਾਹਦੀ ਏ ਜੱਗ ਫਿਰੇ ਕੁਆਰਾ, ਆਕੜ ਕਾਹਦੀ ਏ ਜੱਗ 'ਤੇ ਫਿਰੇ ਕੁਆਰਾ, ਆਕੜ ਕਾਹਦੀ ਏ। ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਇੱਕ ਤੇਲ ਦੀ ਕੁੱਪੀ, ਇੱਕ ਘਿਓ ਦੀ ਕੁੱਪੀ, ਰਿਹਾ ਕੋਲ ਤੂੰ ਖੜ੍ਹਾ ਵੇ ਮੈਂ ਜੇਠ ਨੇ ਕੁੱਟੀ, ਰਿਹਾ ਕੋਲ ਤੂੰ ਖੜ੍ਹਾ ਵੇ ਮੈਂ ਜੇਠ ਨੇ ਕੁੱਟੀ। ਚੱਕ ਲਿਆ ਟੋਕਰਾ ਚੱਲ ਪਈ ਖੇਤਾਂ ਨੂੰ, ਚੱਕ ਲਿਆ ਟੋਕਰਾ ਚੱਲ ਪਈ ਖੇਤਾਂ ਨੂੰ, ਮੈਂ ਵੀ ਮਗਰੇ ਆਇਆ। ਵੱਟ ਡੋਲੇ ਸਾਰੇ ਫਿਰ ਗਿਆ, ਵੱਟਾਂ ਡੋਲੇ ਸਾਰੇ ਫਿਰ ਗਏ, ਤੇਰੇ ਮਨਾਂ ਨਾ ਥਿਆਇਆ। ਪਾਣੀ ਪਿਆ ਪਤਲੋ ਮਰ ਗਿਆ ਯਾਰ ਤਿਹਾਇਆ, ਪਾਣੀ ਪਿਆ ਪਤਲੋ ਮਰ ਗਿਆ ਯਾਰ ਤਿਹਾਇਆ। ਮਲਕਾ ਜਾਂਦੀ ਨੇ ਰਾਜ ਕਰ ਲਿਆ, ਮਲਕਾ ਜਾਂਦੀ ਨੇ ਰਾਜ ਕਰ ਲਿਆ, ਪੀਣੇ ਪੱਟ ਮਰੀਨੇ, ਲੋਹੇ ਦੇ ਝੋਟੇ ਤੇਲ ਮੂਤਨੇ, ਲੋਹੇ ਦੇ ਝੋਟੇ ਤੇਲ ਮੂਤਨੇ, ਜੋੜੇ ਸਿਉਣ ਮਸ਼ੀਨਾਂ, ਤੂੜੀ ਖਾਂਦੇ ਬੈਲ ਹਾਰ ਗਏ, ਤੂੜੀ ਖਾਂਦੇ ਬੈਲ ਹਾਰ ਗਏ, ਗੱਭਰੂ ਗਿੱਝ ਗਏ ਫੀਮਾਂ, ਲਹਿੰਗਾ ਹਰ ਕੁਰ ਦਾ ਚੱਕ ਲਿਆ ਯਾਰ ਸ਼ੌਕੀਨਾ, ਲਹਿੰਗਾ ਹਰ ਕੁਰ ਦਾ ਲਿਆ ਵੇ ਯਾਰ ਸ਼ੌਕੀਨਾ, ਲਹਿੰਗਾ ਹਰ ਕੁਰ ਦਾ।
ਤੇ ਤੁਹਾਨੂੰ ਦੱਸੋ ਕਿ ਬੋਲੀਆਂ ਕਿਵੇਂ ਲੱਗੀਆਂ। ਜੇ ਵਧੀਆ ਲੱਗੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਵਿੱਚ ਇੰਨਾ ਲਾਈਮਾਂ ਬੋਲਦਿਆਂ ਤੇ ਕਿਤੇ ਕਿਤੇ ਸਾਹ ਦੀ ਪ੍ਰੋਬਲਮ ਕਰਕੇ ਆਵਾਜ਼ ਨਹੀਂ ਸੋਹਣੀ ਹੁੰਦੀ, ਤੇ ਉਹ ਤੁਸੀਂ ਐਡਜਸਟ ਕਰ ਲਿਆ ਕਰੋ, ਪੜ੍ਹ ਕੇ ਵੇਖ ਲਿਆ ਕਰੋ ਕਿ ਬੋਲੀ ਕਿਸ ਤਰ੍ਹਾਂ ਹੈ। ਤੇ ਇਹਨਾਂ ਵਿੱਚੋਂ ਸਭ ਤੋਂ ਵਧੀਆ ਬੋਲੀ ਤੁਹਾਨੂੰ ਕਿਹੜੀ ਲੱਗੀ, ਉਹ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਮੈਨੂੰ ਪਤਾ ਲੱਗਦਾ ਕਿ ਹਾਂ, ਤੁਸੀਂ ਬੋਲੀਆਂ ਵਿੱਚ ਇੰਟਰਸਟ ਲੈਂਦੇ ਹੋ। ਤੇ ਆਪਣੇ ਚੈਨਲ 'ਤੇ ਬਹੁਤ ਬੋਲੀਆਂ ਜੋ ਤੁਹਾਡੇ ਤੋਂ ਕਦੇ ਮੁੱਕ ਨਹੀਂ ਸਕਦੀਆਂ। ਤੇ ਧੰਨਵਾਦ।